ਗੱਲ ਭਾਈ ਇਹ ਕਿ ਇੱਕ ਮੁੰਡਾ ਨਾ ਸਾਡੇ ਪਿੰਡ ਦਾ ਸਮੈਕ ਵੇਚਦਾ ਸੀ, ਠੀਕ ਹੈ ਜੀ। ਉਹਨੂੰ ਥੋੜ੍ਹੇ ਦਿਨਾਂ ਤੋਂ ਪੁਲਿਸ ਵਾਲਿਆਂ ਨੇ ਚੁੱਕ ਲਿਆ ਸੀ, ਠੀਕ ਹੈ ਜੀ। ਅਤੇ ਜਿਹੜੇ ਉਹਦੇ ਨਾਲ ਦੇ ਸਾਥੀ ਹੈਗੇ ਸੀ, ਉਹਨਾਂ ਸਮਝਿਆ ਵੀ ਇਹਨੇ ਚੁਕਾਇਆ ਹੈਗਾ ਵਾ, ਅਤੇ ਹਾਲੇ ਕਿ ਅਸੀਂ ਚੁਕਾਇਆ ਕੋਈ ਗੱਲ ਨਹੀਂ ਕੀਤੀ ਸੀ। ਅਤੇ ਪੁਲਿਸ ਵਾਲਿਆਂ ਨੂੰ ਜੇ ਦੱਸ ਦਿੰਦੇ ਅਸੀਂ ਤਾਂ ਇਹਨਾਂ ਹੋਰ ਮੈਨੂੰ ਕੁੱਟਣਾ ਸੀ। ਅਤੇ ਆਪਣੀ ਕੋਈ ਗੱਲਬਾਤ ਨਹੀਂ, ਅਤੇ ਇਹਨਾਂ ਰਾਤ ਨੂੰ ਪਰਸੋਂ ਰਾਤ ਦੀ ਅਤੇ ਮੈਨੂੰ ਕੁੱਟਿਆ ਵਾ 15-20 ਜਣਿਆਂ ਨੇ। ਅਤੇ ਹਾਲੇ ਕਿ ਜਦੋਂ ਕੁੱਟਿਆ ਮੇਰਾ ਸਿਰ ਪਾੜਤਾ ਅਤੇ ਘਰ ਦੇ ਮੇਰੇ ਮੈਨੂੰ ਲੈ ਕੇ ਹੋਸਪਿਟਲ ਚਲੇ ਗਏ, ਠੀਕ ਹੈ। ਮਗਰੋਂ ਮੇਰੇ ਮਦਰ ਇਕੱਲੇ ਗਏ ਸੀ ਅਤੇ ਇਹਨਾਂ ਦੇ ਵੀ ਹੱਥੋਂ ਪਾਈ ਹੋਏ ਅਤੇ ਵਾਲ ਵੂਲ ਇਹਨਾਂ ਦੇ ਪੁੱਟੇ ਅਤੇ ਕੱਪੜੇ ਪਾੜੇ ਸੀ।
ਕਿੰਨੇ ਕੁ ਬੰਦੇ ਆਏ ਸੀ ਭਾਜੀ?
ਇਹ 15-20 ਬੰਦੇ ਸੀ ਭਾਜੀ।
ਹਜੇ ਤੁਸੀਂ ਦੱਸਿਆ ਨਹੀਂ ਸੀ? ਤੇ ਜੇ ਤੁਸੀਂ ਦੱਸਿਆ ਹੁੰਦਾ ਤਾਂ ਫਿਰ ਤੁਹਾਡਾ ਕੀ ਹਾਲ ਕਰਨਾ ਸੀ?
ਹਾਲੇ ਦੱਸਿਆ ਨਹੀਂ। ਫਿਰ ਭਾਈ ਨਾ ਮਾਰ ਦੇਣਾ ਮੈਨੂੰ ਜਿੰਨੇ ਜਾਣੇ ਹੈਗੇ ਸੀ।
ਇਸ ਬਾਰੇ ਸਾਰਾ ਕੁਝ ਪੁਲਿਸ ਨੂੰ ਦੱਸਿਆ ਤੁਸੀਂ?
ਖਤਰਾ ਮੇਰੇ ਮੁੰਡੇ ਦੀ ਜਾਨ ਖਤਰਾ।
ਹਾਂਜੀ, ਨਹੀਂ, ਪੁਲਿਸ ਨੂੰ ਨਹੀਂ ਦੱਸਿਆ।
ਨਹੀਂ ਜੀ, ਇਹ ਜਿਹੜਾ ਤੁਹਾਨੂੰ ਸੱਟਾਂ ਲੱਗੀਆਂ ਇਹਦੇ ਬਾਰੇ ਪੁਲਿਸ ਨੂੰ ਕੁਝ ਦੱਸਿਆ?
ਹਾਂਜੀ, ਇਹ ਦੱਸਿਆ, ਹਾਂਜੀ ਦੱਸਿਆ ਵਾ।
ਹੁਣ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਨੇ ਹਾਲੇ ਭਾਈ ਕੋਈ ਕਾਰਵਾਈ ਨਹੀਂ ਕੀਤੀ ਮੇਰੇ।
ਤੁਸੀਂ ਕੀ ਮੰਗ ਕਰਦੇ ਹੋ?
ਭਾਈ ਮੈਨੂੰ ਜਾਂ ਖਤਰਾ ਹੈਗਾ, ਮੈਨੂੰ ਪੁਲਿਸ ਸੁਣਵਾਈ ਕਰੇ ਮੇਰੀ।
ਜੀ ਇਹ ਨਾ ਸਾਡੇ ਪਿੰਡ ਇੱਕ ਮੁੰਡਾ ਨਸ਼ਾ ਵੇਚਦਾ ਸੀ ਅਜੇ।
ਕਿਹੜਾ ਪਿੰਡ ਭਾਜੀ?
ਨੌਸ਼ਹਿਰਾ ਕਲਾਂ ਮਜੀਠਾ ਰੋਡ ਵੀਰ ਜੀ।
ਹੂੰ।
ਅਤੇ ਉਹ ਨਸ਼ੇ ਵੇਚਦਾ ਸੀ ਅਤੇ ਪੁਲਿਸ ਨੇ ਉਹਨੂੰ ਫੜਿਆ।
ਹੂੰ।
ਫੜਨ ਤੋਂ ਬਾਅਦ ਉਹਨੂੰ ਉਹਦੇ ਪਰਚਾ ਕੱਟਿਆ ਗਿਆ, ਠੀਕ ਹੈ ਜੀ। ਅਤੇ ਉਹ ਜਿਹੜੇ ਮੁੰਡੇ ਉਹਦੇ ਬਾਕੀ ਸਾਥੀ ਸੀ ਨਾ, ਉਹ ਨਾਂ ਲਾਉਂਦੇ ਸੀ ਵੀ ਮੇਰੇ ਭਤੀਜੇ ਨੇ ਉਹਨੂੰ ਫੜਾਇਆ ਵਾ, ਠੀਕ ਹੈ ਜੀ।
ਹੂੰ।
ਉਹ ਉਸ ਤੋਂ ਬਾਅਦ ਮੁੜ ਕੇ ਸ਼ਨੀਵਾਰ ਦੇ ਰਾਤ ਨੂੰ ਅਸੀਂ ਘਰੇ ਸੁੱਤੇ ਹਾਂ ਅਰਮਾਨ ਨਾਲ, ਕੋਈ ਸਾਡੀ ਲੜਾਈ ਝਗੜਾ ਨਹੀਂ, ਕੋਈ ਟੈਨਸ਼ਨ, 10 ਵਜੇ ਦਾ ਟਾਈਮ ਸੀ। ਅਤੇ ਉਹ 25-30 ਬੰਦੇ ਆਣ ਕੇ ਸਾਡੇ ਗਲ ਪੈ ਗਏ ਵੀ ਤੁਸੀਂ ਉਹ ਬੰਦੇ ਨੂੰ ਕਿਉਂ ਫੜਾਇਆ, ਠੀਕ ਹੈ ਜੀ। ਸਾਡਾ ਹੋਰ ਉਹਨਾਂ ਨਾਲ ਕੋਈ ਪਹਿਲੋਂ ਵੈਰ ਵਿਰੋਧ ਨਹੀਂ ਚੱਲਦਾ।
ਹਜੇ ਤੁਸੀਂ ਦੱਸਿਆ ਨਹੀਂ ਸੀ ਤੁਸੀਂ ਪੁਲਿਸ ਨੂੰ ਉਸ ਬਾਰੇ?
ਅਸੀਂ ਦੱਸਿਆ ਨਹੀਂ ਸੀ। ਅਤੇ ਸਾਡੇ ਪਿੰਡ ਦੇ ਵਿੱਚ ਨਸ਼ੇ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦੇ ਤਿੰਨ ਵਾਰੀ ਸੈਮੀਨਾਰ ਹੋਏ ਵੀ ਜੀ, ਅਤੇ ਕਰਮਜੀਤ ਸਿੰਘ ਬਿੱਟੂ ਵੀ ਆਏ ਸੀ।
ਅੱਛਾ ਜੀ। ਹੂੰ।
ਅਤੇ ਉਹ ਹਾਂਜੀ ਵੀਰ ਜੀ, ਉਸ ਟਾਈਮ ਮੈਂ ਮੌਜੂਦ ਹਾਂ, ਤਿੰਨਾਂ ਸੈਮੀਨਾਰਾਂ ਦੇ ਵਿੱਚ ਮੈਂ ਮੌਜੂਦ ਹਾਂ।
ਤੁਸੀਂ ਮੌਜੂਦ ਸੀ ਉਦੋਂ ਤੁਸੀਂ? ਹੂੰ।
ਜਦੋਂ ਆਪਣੇ ਮੇਅਰ ਸਾਹਿਬ ਜੀ ਨੇ ਪੋਸਟ ਕੀਤੀ ਸਾਰੀ ਗਲੀਆਂ 'ਚ ਫਿਰ ਕੇ, ਮੈਂ ਉਹਨਾਂ ਦੇ ਨਾਲ ਨਾਲ ਚੱਲਦਾ ਪਿਆ ਸਾਂ।
ਹੂੰ।
ਮੇਰੀ ਅਖਬਾਰ 'ਚ ਵੀ ਫੋਟੋ ਆਈ ਵੀਰ ਜੀ।
ਹੂੰ।
ਅਤੇ ਜੇ ਵੀ ਜੀ ਨਸ਼ਿਆਂ ਦੇ ਵਿਰੁੱਧ ਕੋਈ ਇੱਦਾਂ ਕੋਈ ਦੱਸਦਾ ਵਾ, ਸਰਕਾਰ ਨੇ ਕਿਹਾ ਹੋਇਆ ਵੀ ਇਸ ਚੀਜ਼ ਨੂੰ ਦੱਸਿਆ ਜਾਵੇ, ਉਹਦਾ ਨਾਂ ਗੁਪਤ ਰੱਖਿਆ ਜਾਏਗਾ ਅਤੇ ਹੈਲਪਲਾਈਨ ਨੰਬਰ ਦਿੱਤੇ ਆ। ਹਾਲਾਂਕਿ ਅਜੇ ਇਸ ਮੁੰਡੇ ਨੇ ਦੱਸਿਆ ਵੀ ਨਹੀਂ ਆ, ਅਤੇ ਜੇ ਇਹ ਦੱਸ ਦਿੰਦਾ ਤਾਂ ਉਹਨਾਂ ਤੇ ਫਿਰ ਸਾਨੂੰ ਜਾਨੋਂ ਮਾਰ ਦੇਣਾ ਸੀ।
ਹੂੰ। ਹੂੰ।
25-30 ਬੰਦੇ ਸਾਡੇ ਜਿਨ੍ਹਾਂ ਨਾਲ ਸਾਡਾ ਕੋਈ ਵੈਰ ਹੀ ਨਹੀਂ ਆ, ਉਹ ਸਿਰਫ ਉਸ ਬੰਦੇ ਦੇ ਜਿਹਨੂੰ ਇੱਕ ਨਸ਼ੇ ਵੇਚਣ ਵਾਲੇ ਨੂੰ ਫੜਿਆ ਹੋਇਆ ਸੀ ਆਪਣੇ ਪੰਜਾਬ ਪੁਲਿਸ ਨੇ, ਅਤੇ ਉਹਨੂੰ ਉਹਦੇ ਕਰਕੇ ਵੀ ਤੂੰ ਉਹਨੂੰ ਫੜਾਇਆ ਵਾ, ਉਸ ਕਰਕੇ ਸਾਨੂੰ ਸੱਟਾਂ ਲਾਈਆਂ ਅਤੇ ਸਾਡੇ ਘਰ ਆਣ ਕੇ ਹੱਥੀਂ ਪਏ।
ਹੂੰ। ਹੂੰ।
ਹਾਲਾਂਕਿ ਮੇਰੇ ਵੀ ਇੱਥੇ ਵੱਜੀਆਂ, ਅੱਖ 'ਤੇ ਮੇਰੇ ਵੀ ਸੱਟ ਲੱਗੀ, ਮੈਂ ਮੌਕੇ 'ਤੇ ਮੌਜੂਦ ਹਾਂ। ਮੈਂ ਕੈਪਰੀ 'ਤੇ ਸਿਰਫ ਬਨੈਣ ਹੀ ਪਾਈ ਸੀ ਮੌਕੇ 'ਤੇ, ਵੀ ਘਰ ਜਿੱਦਾਂ ਨੋਰਮਲ ਬੰਦਾ ਹੁੰਦਾ।
ਉਹਨਾਂ ਕੋਲ ਕੋਈ ਦਾਤਰ ਵਗੈਰਾ ਵੀ ਹੈਗੇ ਸੀ, ਕੋਈ ਹਥਿਆਰ ਵਗੈਰਾ?
ਹਾਂਜੀ ਵੀਰ ਜੀ, ਉਹ ਇੱਕ ਇੱਕ ਹਥੌੜਾ ਮਾਰਿਆ ਇਹਦੇ ਸਿਰ 'ਚ ਮਣੀ ਮੁੰਡੇ ਨੇ, ਅਤੇ ਇੱਕ ਹਥੌੜਾ ਮਾਰਿਆ ਅਤੇ ਭਾਜੀ ਉਹਨਾਂ ਦੇ ਇੱਥੇ ਦਾਤਰ ਵੱਜਾ।
ਹੂੰ।
ਹਾਂਜੀ ਵੀਰ ਜੀ।
ਹੁਣ ਇਸ ਜਿਹੜਾ ਤੁਹਾਨੂੰ ਸੱਟਾਂ ਲੱਗੀਆਂ ਇਹਦੇ ਬਾਰੇ ਸਾਰਾ ਪੁਲਿਸ ਨੂੰ ਦੱਸਿਆ ਸੀ ਤੁਸੀਂ?
ਹਾਂਜੀ ਵੀਰ, ਸਾਰਾ ਕੁਝ ਪੁਲਿਸ ਨੂੰ ਦੱਸਿਆ।
ਤੇ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਤੱਕ?
ਪੁਲਿਸ ਦੀ ਵੀ ਕਾਰਵਾਈ ਅਜੇ ਤੱਕ ਦੇ ਵੀ ਜੀ ਉਹਨਾਂ ਨੂੰ ਚੁੱਕਿਆ ਨਹੀਂ ਆ।
ਹੂੰ।
ਅਤੇ ਸਾਡੀ ਮੰਗ ਇਹੋ ਹੀ ਆ ਵੀ ਸਾਨੂੰ ਜੇ ਅਸੀਂ ਨਸ਼ਿਆਂ ਵਿਰੁੱਧ ਸੈਮੀਨਾਰਾਂ ਦੇ ਸ਼ਾਮਲ ਹੁੰਦੇ ਰਹੇ ਹਾਂ, ਅਤੇ ਸਾਨੂੰ ਕੱਲ੍ਹ ਨੂੰ ਜੇ ਅਸੀਂ ਹੁੰਦੇ ਰਹੇ ਤਾਂ ਅਸੀਂ ਉਹਨਾਂ ਦੇ ਕਹਿਣ 'ਤੇ ਚਲੋ ਮੰਨ ਲੈਂਦੇ, ਜੇ ਅਸੀਂ ਇਹ ਕਹਿੰਦੇ ਤੁਸੀਂ ਦੱਸਿਆ, ਅਸੀਂ ਦੱਸਿਆ ਤਾਂ ਕੀ ਗੁਨਾਹ ਕੀਤਾ ਅਸੀਂ?
ਹੂੰ।
ਅਸੀਂ ਵੀ ਇੱਕ ਨਸ਼ੇ ਦੇ ਵਿਰੁੱਧ ਚੱਲੇ। ਮੰਨ ਲਓ ਜੇ ਅਸੀਂ ਅਜੇ ਦੱਸਿਆ ਨਹੀਂ ਆ, ਜੇ ਅਸੀਂ ਇਸ ਮੁਹਿੰਮ 'ਤੇ ਤੁਰੇ ਵੀ ਹਾਂ ਤੇ ਕੀ ਗੁਨਾਹ ਕੀਤਾ ਅਸੀਂ?
ਪਰ ਪੁਲਿਸ ਆ ਕੇ ਤਿੰਨ ਵਾਰੀ ਤੁਹਾਡੇ ਕੋਲ ਮਦਦ ਮੰਗ ਕੇ ਗਈ, ਪਰ ਹੁਣ ਜੇ ਤੁਸੀਂ ਮਦਦ ਮੰਗਣ ਦੇ ਤੇ ਤੁਹਾਡੀ ਮਦਦ ਨਹੀਂ ਕਰ ਰਹੀ।
ਸਾਡੀ ਪੁਲਿਸ ਇਸ ਟਾਈਮ ਵਿੱਚ ਕੋਈ ਮਦਦ ਨਹੀਂ ਕੀਤੀ, ਅਜੇ ਤੱਕ ਉਹਨਾਂ 'ਚ ਕਿਸੇ ਨੂੰ ਵੀ ਨਹੀਂ ਚੁੱਕਿਆ। ਤੇ ਜਿਹੜੇ 25-30 ਬੰਦੇ ਪਏ ਆ, ਉਹਨਾਂ ਸਾਨੂੰ ਇੰਨੀਆਂ ਸੱਟਾਂ ਲਾਉਣ ਤੱਕ ਆਏ ਸੀ, ਕੋਈ ਹਿਸਾਬ ਕੋਈ ਨਹੀਂ। ਗੱਡੀਆਂ ਲੈ ਕੇ ਸਾਡੀ ਮੁੜ ਕੇ ਅਸੀਂ ਪੱਟੀ ਕਰਾਉਣ ਚਲ ਗਏ ਇਹਨਾਂ ਦੀ, ਸਾਡੇ ਮਗਰ ਆਏ। ਸਾਡੇ ਘਰ ਮੁੜ ਕੇ ਮੇਰੀ ਭਰਜਾਈ ਜੀ ਦੇ ਆਣ ਕੇ ਹੱਥੀਂ ਪਏ, ਇਹਨਾਂ ਦੇ ਵਾਲ ਖੋਹੇ, ਇਹਨਾਂ ਦੇ ਕੱਪੜੇ ਪਾੜੇ ਉਹਨਾਂ ਬੰਦਿਆਂ ਨੇ ਵੀ ਜੀ।
ਪਰ ਪੁਲਿਸ ਤੇ ਕਹਿੰਦੇ ਸੀ ਤੁਸੀਂ ਸਾਡੀ ਮਦਦ ਕਰੋ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
ਵੀਰ ਜੀ ਵੇਖੋ, ਜੇ ਤੇ ਪੁਲਿਸ ਕਹਿੰਦੀ ਸੀ ਤੇ ਸਾਡੇ ਕੋਲ ਅਖਬਾਰਾਂ 'ਚ ਫੋਟੋ ਵੇਖ ਲਓ, ਮੇਰੀ ਨਾਲ ਫੋਟੋ ਹੋਏਗੀ ਤੇ ਜਿੱਥੇ ਮਰਜ਼ੀ ਵੇਖ ਲਿਓ ਵੀਡੀਓ ਉਹਨਾਂ ਦੀ ਬਣੀ, ਉਹਨੇ ਮੇਰੀ ਫੋਟੋ ਨਾਲ ਹੋਏਗੀ। ਤੇ ਤਿੰਨ ਸੈਮੀਨਾਰ ਦੇ ਵਿੱਚ ਮੈਂ ਸ਼ਾਮਲ ਹੁੰਦਾ ਰਿਹਾ ਵਾਂ ਹਰ ਵਾਰੀ, ਤੇ ਪੁਲਿਸ ਨੇ ਸਾਡੀ ਇਸ ਟਾਈਮ ਕੋਈ ਮਦਦ ਨਹੀਂ ਕੀਤੀ ਵੀਰ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਵੀਰ ਜੀ ਵੇਖੋ ਜੀ, ਇਸ ਟਾਈਮ ਤੇ ਅਸੀਂ ਕੁਝ ਗੱਲ ਵੀ ਨਹੀਂ ਕੀਤੀ ਹੈ ਜੀ, ਦੱਸਿਆ ਵੀ ਨਹੀਂ ਆ, ਤਾਂ ਵੀ ਸਾਨੂੰ ਇੰਨੀਆਂ ਸੱਟਾਂ ਲੱਗ ਗਈਆਂ ਨੇ। ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲੇ ਤੇ ਕੱਲ੍ਹ ਨੂੰ ਜੇ ਸਾਨੂੰ ਕੁਛ ਵੀ ਹੁੰਦਾ ਵਾ ਤੇ ਇਹ ਜ਼ਿੰਮੇਵਾਰ ਹੋਣਗੇ ਵੀਰ ਜੀ।
ਇਹ ਜਿਹੜੇ ਬੰਦੇ ਸਾਰੇ ਉਹਦੀ ਬਾਈ ਨੇਮ ਪੁਲਿਸ ਨੂੰ ਦੱਸਿਆ ਜਿੰਨੇ ਬੰਦੇ ਹੈਗੇ ਸੀ?
ਹਾਂਜੀ, ਸਾਰੇ ਨਾਂ ਹੀ ਦੱਸੇ, ਬਲਕਲਾ ਚੌਂਕੀ ਥਾਂ ਸਾਰੇ ਦੱਸੇ ਵੀਰ ਜੀ, ਜਿਹੜੇ ਬੰਦੇ ਹੈਗੇ ਆ, ਜਿੰਨੇ ਵੀ ਇਹਨਾਂ ਦੇ ਨਾਂ ਹੈਗੇ ਵੀਰ ਜੀ।
ਹਾਂਜੀ, ਨਾਲ ਲਿਖਾਏ ਹਨ
ਠੀਕ।
ਆ ਵੀਰ ਜੀ ਵੈਸੇ ਬਹੁਤ ਸੋਹਣਾ ਚੱਲਦਾ ਪਿਆ ਵਾ, ਪਰ ਜੇ ਕੋਈ ਪਿੰਡ ਦਾ ਬੰਦਾ ਉੱਠ ਕੇ ਇਸ ਚੀਜ਼ ਦੇ ਵਿੱਚ ਅਗਾਂਹ ਹੋ ਕੇ ਕੰਮ ਕਰਦਾ ਵਾ, ਇਸ ਚੀਜ਼ ਦੀ ਸਪੋਰਟ ਕਰਦਾ ਵਾ, ਚਲੋ ਅਸੀਂ ਕੀਤੀ ਵੀ ਨਹੀਂ ਅਜੇ, ਤੇ ਜੇ ਉਹਦੇ ਨਾਲ ਇੱਦਾਂ ਹੋਣ ਲੱਗਾ ਤੇ ਫਿਰ ਵੀਰ ਜੀ ਕੌਣ ਅਗਾਂਹ ਹੋ ਕੇ ਇਹੋ ਜਿਹੇ ਕੰਮ ਕਰੇਗਾ ਵੀਰ ਜੀ?
ਠੀਕ ਹੈ।
ਤੇ ਇਸ ਕਰਕੇ ਵੀਰ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਸਾਡੀ ਜਾਨ ਨੂੰ ਖਤਰਾ ਵਾ, ਕੱਲ੍ਹ ਨੂੰ ਹੋਰ ਕੁਛ ਹੋਰ ਹੋ ਗਿਆ ਤੇ ਇਹ ਜ਼ਿੰਮੇਵਾਰ ਹੋਣਗੇ ਜਦ। ਠੀਕ ਹੈ ਜੀ।
ਇਹਨਾਂ ਦੇ ਨਾਲ।
ਪਹਿਲੋਂ ਸਾਡੀ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਜੀ ਹੈਗਾ, ਸਿਰਫ ਇਹੋ ਹੀ ਮੁੱਦਾ ਜੋ ਵੀ ਇਹਨਾਂ ਨਸ਼ੇ ਉਸ ਮੁੰਡੇ ਨੂੰ ਕਿਉਂ ਫੜਾਇਆ ਤੇ ਅਸੀਂ ਉਹਨੂੰ ਫੜਾਇਆ ਵੀ ਨਹੀਂ ਆ। ਹਾਲਾਂਕਿ ਉਹ ਮੁੰਡਾ ਵਾ, ਉਹਦੇ ਫਾਦਰ ਸਾਹਿਬ ਨਾਲ ਵੀ ਸਾਡਾ ਚੰਗਾ ਬੋਲਚਾਲ ਆ, ਪ੍ਰੇਮ ਭਾਵ ਆ।
ਤੇ ਪਿੰਡ ਦੇ ਵਿੱਚ ਵੈਸੇ ਵੀ ਉਹ ਨਸ਼ਾ ਵੇਚਦਾ ਸੀ?
ਵੀਰ ਜੀ ਉਹਦੇ ਕੋਲ ਬਰਾਮਦ ਹੋਇਆ ਵੀਰ ਜੀ, ਉਹਦੇ ਕੋਲ ਨਸ਼ਾ ਬਰਾਮਦ ਹੋਇਆ, ਉਹ 'ਤੇ ਪਰਚਾ ਹੋ ਗਿਆ ਵੀਰ ਜੀ।
ਉਹਦੇ ਕੋਲੋਂ ਬਰਾਮਦ ਹੋਇਆ ਜੀ, ਪਰਚਾ
ਠੀਕ।
ਹਾਂਜੀ ਵੀਰ ਜੀ।
ਭਾਜੀ, ਇਹ ਬਾਹਰ ਬੱਚੇ ਮੇਰੇ ਗਏ ਸੀ ਤੇ ਇਹਨੇ ਮੇਰੇ ਕਾਕੇ ਨੂੰ ਫੜ ਲਿਆ, ਇਹਨਾਂ ਸੱਟ ਲਾਤੀ ਇਹਨਾਂ ਨੇ। ਤੇ ਅਸੀਂ ਨੂੰ ਇਹਦਾ ਪੱਟੀ ਕਰਾਉਣ ਇਹਦੇ ਚਾਚਾ ਜੀ ਗਏ, ਨਾਲ ਡੈਡੀ ਇਹਦੇ ਚਲੇ ਗਏ ਤੇ ਆਪਣਾ ਗਏ ਤੇ ਮਗਰੇ ਹੀ ਇਹ ਤਿੰਨ ਚਾਰ ਮੋਟਰਸਾਈਕਲ ਚਲੇ ਗਏ ਨਾਲ ਲੈ ਕੇ।
20-25।
ਤੇ ਇਹ ਜੇ ਉਹ ਗਏ, ਇਹ ਗਏ ਤੇ ਮਗਰੇ ਹੀ ਇਹਨਾਂ ਦੇ 20-25 ਜਾਣੇ ਫਿਰ ਸਾਡੇ ਘਰ ਆਏ ਆ ਤੇ ਉਹਨਾਂ ਨੇ ਮੇਰੇ ਘਰ ਆਉਂਦਿਆਂ ਸਾਰ ਹੀ ਮੇਰੇ ਵਾਲ ਫੜ ਲਏ ਤੇ ਨਾਲ ਹੀ ਉਹਨਾਂ ਮੇਰੇ ਕੱਪੜੇ ਪਾੜੇ। ਤੇ ਮੈਂ ਤੇ ਫਟਾਫਟ ਭਾਜੀ ਮੈਂ ਭੱਜ ਕੇ ਆਪਣਾ ਬੂਹਾ ਮਾਰਨ ਦੀ ਤੇ ਆਪਣੀ ਜਾਨ ਬਚਾਉਣ ਦੀ ਕੀਤੀ ਮੈਂ।
ਸਾਨੂੰ ਖਤਰਾ, ਅਸੀਂ ਘਰ ਨਹੀਂ ਰਹਿਣ ਦੇ।
ਸਾਨੂੰ ਖਤਰਾ ਭਾਜੀ ਹੁਣ ਇਹਨਾਂ ਦੇ ਕੋਲੋਂ।
ਹੁਣ ਤੁਸੀਂ ਆਪਣੇ ਘਰ ਰਹਿ ਰਹੇ ਕਿ ਕਿਤੇ ਹੋਰ ਰਹਿ ਰਹੇ?
ਅਸੀਂ ਹਜੇ ਭਾਈ ਕਿਸੇ ਦੇ ਘਰ ਰਹਿਣ ਡਏ, ਆਪਣੇ ਘਰ ਵਿੱਚ ਨਹੀਂ ਰਹਿਣ ਡਏ ਵੀ।
ਤੇ ਤੁਹਾਨੂੰ ਖਤਰਾ ਲੱਗਦਾ?
ਕੀ ਸਮਝਦਾ?
ਹਾਂਜੀ, ਸਾਨੂੰ ਖਤਰਾ ਇਹਨਾਂ ਦਾ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਵੀ ਪੁਲਿਸ ਸਾਫ ਮਿਲੇ।
ਸਾਨੂੰ ਇਨਸਾਫ ਮਿਲੇ ਤੇ ਸਾਡੇ ਬੱਚੇ ਨੂੰ ਖਤਰਾ ਇਹਨਾਂ ਤੋਂ।
ਸਾਡੇ ਬੱਚਿਆਂ ਨੂੰ ਵੀ ਖਤਰਾ ਹੈ, ਬੱਚਿਆਂ ਸਾਡੇ ਨੇ ਘਰ ਬਾਹਰ ਅੰਦਰ ਵੀ ਜਾਣਾ ਤੇ ਇੱਦਾਂ ਸਾਨੂੰ ਵੀ ਬਹੁਤ ਜ਼ਿਆਦਾ ਹੈਗਾ ਡਰ ਇਹਨਾਂ ਦਾ, ਕਿਉਂਕਿ ਜੇ ਬਾਅਦ 'ਚ ਫਿਰ ਸਾਡੇ ਬੱਚਿਆਂ ਨੂੰ ਫੜ ਦੇਣਗੇ ਤਾਂ ਕੀ ਕਰਾਂਗੇ ਅਸੀਂ ਫਿਰ।
ਠੀਕ।
ਸਾਡਾ ਝਗੜਾ ਹੋਇਆ ਸੀ ਇਹ 21 ਤਰੀਕ ਰਾਤ ਨੂੰ। ਦਰਖਾਸਤ ਆਈ ਆ, ਅਸੀਂ ਪਿੰਡ ਜਾ ਕੇ ਕੋਸ਼ਿਸ਼ ਕੀਤੀ ਹੈ, ਜੋ ਮੈਡੀਕਲ ਆਊਗਾ ਪਰਚਾ ਦਰਜ ਕਰ ਦਾਂਗੇ।